ਕਾਨੂੰਨ ਦੀਆਂ ਧੱਜੀਆਂ ਉਡਾਉਣ ਲੱਗੀ ਹੋਈ ਹੈ। ਉਹ ਸਿਲਸਿਲੇ ਤੁਹਾਡੇ ਨਾਲ ਗੱਲ ਕਰਨੀ ਹੈ। ਤੇ ਇੱਕ ਇਸ ਸਰਕਾਰ ਵਿੱਚ ਜਿਹੜੀ ਇਮਾਨਦਾਰੀ ਦਾ ਨਾਅਰਾ ਦੇ ਕੇ ਆਈ ਸੀਗੀ। ਕ腐ਪਸ਼ਨ ਕਿਵੇਂ ਹੋ ਰਹੀਆ ਉਹ ਇਸ਼ੂ ਡਾਕਸਤੀ ਮੈਂ ਤੁਹਾਡੇ ਨਾਲ ਡਿਸਕਸ ਕਰਨੀ। ਮੈਂ ਇਸ ਗੱਲ ਤੋਂ ਚਿੰਤਤ ਵੀ ਆ ਇਸ ਕਰਕੇ ਕਿ ਜਾਗ ਕਾਨੂੰਨ ਦਾ ਰਾਜ ਖਤਮ ਹੋ ਜਵੇ। ਔਰ ਉਹ ਦੋフェਰ ਉਹਦਾ ਰਿਜ਼ਲਟ ਕੀ ਹੁੰਦਾ ਵਾਇਲੈਂਸ ਹੁੰਦੀ ਹੈ ਜਿਆਦਾ ਸਟੇਟ ਦੇ ਚੋਕਾ ਨੂੰ ਇਹ ਵਿਸ਼ਵਾਸ ਹੋ ਜਵੇ ਕਿ ਰੂਲ ਆਫ ਲਾ ਨੀ ਹੈ ਇੱਥੇ ਜੰਗਲ ਰਾਜ ਹੈ ਫਿਰ ਉੱਥੇ ਲੋਕ ਇਹ ਚੀਜ਼ ਵਿੱਚ ਪੈ ਜਾਂਦੇ ਆ ਕਿ ਆਪਣਾ ਮਜੀਦਾ ਜੀ ਕਰਦਾ ਜੋ ਕਰਦਾ ਵਾਇਲੈਂਟ ਮੂਵਮੈਂਟ ਸ਼ੁਰੂ ਹੋ ਜਾਂਦੀਆਂ ਨੇ ਹੁਣ ਸਰਦਾਰ ਵਿਕਰਮ ਸਿੰਘ ਮਜੀਠੀਆ ਤੇ ਇੱਕ ਝੂਠਾ ਕੇਸ ਚਟੋਪਾਦੀ ਆ ਪਾ ਗਿਆ ਚਾਰ ਸਾਲ ਵਿੱਚ ਕੁਛ ਨਾ ਬਣਿਆ ਇੱਕ ਇਹਨਾਂ ਨੂੰ ਪਤਾ ਹੀ ਨਾ ਲੱਗਿਆ ਕਿ ਅਸੀਂ ਇਹ ਨਸ਼ੇ ਦਾ ਕੇਸ ਪਾਉਣਾ ਹੈ ਕਿ ਅਸੀਂ ਡਿਸਪਰਪੋਰਸ਼ਨੇਟ ਅਸੈਟਸ ਦਾ ਪਾਉਣਾ ਉਹ ਕੇਸ ਪਾਤਾ ਹੈ ਤੇ ਜਿਸ ਦੇ ਨੇ ਘਰ ਗਏ ਨੇ विदाਊਟ ਡਿਸਕਲੋਜ਼ਿੰਗ देयर ਆਇਡੈਂਟੀਟੀ ਵਿਦਾਊਟ ਐਨੀ ਸਰਚ ਬ੍ਰਾਂਡਸ ਇਹ ਨਾਲ ਮਜੀਠੀਆ ਸਾਹਿਬ ਦੇ ਘਰ ਜਾ ਕੇ ਸਰਚ ਸ਼ੁਰੂ ਕਰ ਦਿੱਤੀ ਤੇ ਮਜੀਠੀਆ ਸਾਹਿਬ ਨੇ ਤੇ ਉਹਨਾਂ ਦੇ ਪਰਿਵਾਰ ਨੇ ਇੱਕੋ ਗੱਲ ਕਹੀ ਕਿ ਤੁਸੀਂ ਸਾਨੂੰ ਆਪਣੀ ਆਈਡੈਂਟੀਟੀ ਦਾ ਡਿਸਕਲੋਸ ਕਰੋ ਤੁਸੀਂ ਪਲੇਨ ਕਲੋਸ ਚੋਂ ਤੇ ਜੇ ਅਸੀਂ ਸਟ੍ਰਿਕਟਲੀ ਕਾਨੂੰਨ ਦੇ ਮੁਤਾਬਿਕ ਚਾਈਏ ਤਾਂ ਜਿਹੜੇ ਕਿਉਂਕਿ ਮਜੀਠੀਆ ਸਾਹਿਬ ਜੈਡ ਸਕਿਉਰਟੀ ਪ੍ਰੋਟੈਕਟਿਵ ਨੇ ਉਹਨਾਂ ਦੇ ਘਰ ਜਾਦੇ ਐ ਕੋਈ ਉਪਰੇ ਬੰਦੇ ਵਿਦਾਊਟ ਡਿਸਕਲੋਜ਼ਿੰਗ ਆਈਡੈਂਟੀਟੀ ਜਾਂਦੇ ਨੇ ਉਹ ਕੋਈ ਵੀ ਮਸੀਵियस ਵੀ ਹੋ ਸਕਦਾ ਹੈ ਕੋਈ ਉਹਨਾਂ ਨੂੰ ਨੁਕਸਾਨ ਪਹੁੰਚਾਉਣ ਵਾਲਾ ਵੀ ਹੋ ਸਕਦਾ ਹੈ ਤੇ ਉਹਨਾਂ ਦਾ ਇਹ ਪੁੱਛਣਾ ਫਰਜ਼ ਸੀਗਾ ਕਿ ਜੇ ਤੁਸੀਂ ਆਇਓ ਭਾਈ ਤੁਸੀਂ ਆਪਣੀ ਆਈਡੀ ਤਾਂ ਦਿਖਾਓ ਕੋਈ ਸਾਰੇ ਪਲੇਨ ਕਲੋਸ ਨਨ ਆਫ ਯੂ ਇਜ਼ ਅਨ ਯੂਨੀਫਾਰਮ ਬਾਰਦਾਤਾ ਇਹ ਸੀਗਾ ਕਿ ਕਾਨੂੰਨ ਮੰਗੇ ਕਰਦਾ ਸੀਗਾ ਕਿ ਉਹਨਾਂ ਦੇ ਕ੍ਰਿਮੀਨਲ ਟ੍ਰੈਸਪਾਸ ਦਾ ਪਰਚਾ ਦਾਖਲ ਹੁੰਦਾ ਹੈ ਪੁਲਿਸ ਵਾਲਿਆਂ ਤੇ ਜਿਹੜੇ ਪਲੇਨ ਕਲੋਸ ਗਏ ਆ ਪਰ ਹੈਰਾਨੀ ਦੀ ਗੱਲ ਕਹਿੰਦੇ ਮਜੀਠੀਆ ਸਾਹਿਬ ਤੇ ਪਰਚਾ ਕਰਤਾ ਸੀ ਕੱਲ ਕਿ ਇਹਨਾਂ ਨੇ ਨਾ ਜੀ ਪੁਲਿਸ ਦੇ ਕੰਮ ਵਿੱਚ ਵਿਗਨ ਪਾਇਆ ਮੈਂ ਇੱਕੋ ਗੱਲ ਸਰਕਾਰ ਨੂੰ ਯਾਦ ਕਰਾਉਣਾ ਹੈ ਕਿ ਇਹ ਜਿਹੜਾ ਕੰਮ ਹਨ ਇਹ ਬੜਾ ਹੱਥਾਂ ਨਾਲ ਦਿੱਤੀਆਂ ਗੰਡਾਂ ਦੰਦਾਂ ਨਾਲ ਖੋਲਣੀਆਂ ਔਖੀਆਂ ਹੋ ਜਾਂਦੀਆਂ ਨੇ ਇਹ ਕੰਮ ਚ ਨਾ ਪਾਓ ਨੁਕਸਾਨ ਹੋਊਗਾ ਯੋਗੀ ਤੁਹਾਨੂੰ ਸਾਰਿਆਂ ਨੂੰ ਯਾਦ ਹੈ ਲੁਧਿਆਣੇ ਦੀ ਪ੍ਰੈਸਰ ਤੁਹਾਨੂੰ ਤਾਂ ਹੀ ਪ੍ਰੈਸ ਕਾਨਫਰੰਸ ਅਸੀਂ ਲੁਧਿਆਣੇ ਕੀਤੀ ਹੈ ਚੰਡੀਗੜ੍ਹ ਨਹੀਂ ਕੀਤੀ ਕਿ ਜਦ ਭਾਰਤ ਪੁਸ਼ਪਨ ਆਸ਼ੋਜੀ ਨੂੰ ਵੇਜਿਲੈਂਸ ਪੜਨ ਆਈ ਹੈ ਤੇ ਅੱਜ ਯੂਨੀਅਨ ਮਿਨਿਸਟਰ ਨੇ ਰਮਨੀ ਸਿੰਘ ਮਿੱਟੂ ਉਹਨਾਂ ਨੇ ਫਿਜ਼ੀਕਲੀ ਉਸ ਐਸਪੀ ਨੂੰ ਰੋਕਿਆ ਕਿ ਮੈਂ ਤੈਨੂੰ ਭਾਰਤ ਪੁਸ਼ਪਨ ਨੂੰ ਲਿਜਾਣ ਨਹੀਂ ਦੇਣਾ ਉਦੋਂ ਦਾ ਕੁਝ ਨਾ ਹੋਇਆ ਜਿੱਥੇ ਐਗਜ਼ੈਕਟ ਅਬਸਟਰਕਸ਼ਨ ਕੀਤੀ ਗਈ ਜਿੱਥੇ ਉਹਨਾਂ ਨੂੰ ਆਪਣੀ ਦੀ ਡਿਊਟੀ ਨਿਭਾਉਣ ਤੋਂ ਨਾਲੇ ਉਹ ਯੂਨੀਫਾਰਮ ਸੀਗੇ ਹੁਣ ਇਹਦਾ ਨਤੀਜਾ ਇਹ ਮਤਲਬ ਇਹਦਾ ਇੱਕੋ ਹੀ ਨਿਕਲਦਾ ਹੈ ਕਿ ਸਰਦਾਰ ਵਿਕਰਮ ਸਿੰਘ ਮਜੀਠੀਆ ਸਰਕਾਰ ਲਈ ਇੱਕ ਟੈਰਰ ਬਣ ਗਿਆ ਉਹਨਾਂ ਨੂੰ ਇਹ ਮਹਿਸੂਸ ਹੁੰਦਾ ਹੈ ਕਿ ਜੇ ਵਿਕਰਮ ਸਿੰਘ ਮਜੀਠੀਆ ਐਜ਼ ਅ ਫਰੀ ਸਿਟੀਜ਼ਨ ਆਫ ਪੰਜਾਬ ਪੰਜਾਬ ਦੇ ਪਿੰਡਾਂ ਚ ਸ਼ਹਿਰਾਂ 'ਚ ਤੇ ਸੜਕਾਂ 'ਤੇ ਫਿਰੂਗਾ ਸਾਡਾ ਨਿਕਲਣਾ ਘਰਾਂ ਤੋਂ ਔਖਾ ਹੋ ਜੂਗਾ ਤੇ ਉਸ ਕਰਕੇ ਹੁਣ ਉਹਨਾਂ ਦੀ ਮੈਕਸਿਮਮ ਕੋਸ਼ਿਸ਼ ਇਹ ਹੈ ਕਿ ਭਾਈ ਹੋਕੋਰ ਕਰੋਕ ਮਜੀਠੀਆ ਸਾਹਿਬ ਨੂੰ ਕਿਸੇ ਨਾ ਕਿਸੇ ਤਰ੍ਹਾਂ ਕਿਸੇ ਨਾ ਕਿਸੇ ਤਰ੍ਹਾਂ ਉਲਝਾਈ ਰੱਖੀਏ ਨਾਲੇ ਮੈਂ ਦੂਸਰਾ ਇਹਦਾ ਕਾਰਨ ਇਹ ਸਮਝਦਾ ਹੈ ਕਿ ਬੀਬਾ ਗਨੀਵ ਨੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੂੰ ਪੁਲਿਸ ਦੇ ਅਗੇਂਸਟ ਕੇਸ ਰਜਿਸਟਰ ਕਰਨ ਲਈ ਸ਼ਿਕਾਇਤ ਦਿੱਤੀ ਹੈ ਉਹਦੇ ਲਈ ਇਹ ਕਾਊਂਟਰ ਪ੍ਰੈਸ਼ਰ ਖੜਾ ਕਰਕੇ ਕਿਵੇਂ ਜੇ ਤੁਸੀਂ ਕੇਸ ਕਰਾਉਣਾ ਕਿਉਂਕਿ ਉਹ ਕੇਸ ਰਜਿਸਟਰ ਹੋ ਜਾਣਾ ਉਸ ਘਰ ਦੀ ਅਲਾਟੀ ਬੀਬਾ ਗਨੀਵ ਕੌਰ ਐਮਐਲਏ ਮਜੀਠਾ ਰਹੇ ਉਹ ਅੰਮ੍ਰਿਤਸਰ ਸਾਹਿਬ ਨੇ ਟੀਵੀ ਵਿੱਚ ਕੈਚ ਹੋਈ ਹਰ ਚੀਜ਼ ਕਿ ਉਹ ਅੰਮ੍ਰਿਤਸਰ ਸਾਹਿਬ ਨੇ ਉਹਨਾਂ ਦੇ ਘਰ ਬਿਨਾ ਵਰੰਟਾ ਤੋਂ ਬਿਨਾ ਗਨੀਵ ਕੋਰ ਮਜੀਠੀਆ ਦੇਗੇਂਸਟ ਕੋਈ ਕੇਸ ਦੇ ਇਹਨਾਂ ਨੇ ਕ੍ਰਿਮੀਨਲ ਟ੍ਰੈਸਪਾਸ ਕੀਤਾ ਸੋ ਮੈਂ ਗੱਲ ਬੜੀ ਅੱਜ ਤੁਹਾਡੇ ਰਾਹੀਂ ਇੱਕੋ ਗੱਲ ਕਹਿਣੀ ਚਾਹੁੰਦਾ ਸਰਕਾਰ ਨੂੰ ਕਿ ਇਹਨਾਂ ਗੱਲਾਂ 'ਚ ਬੜੀਆਂ ਸਰਕਾਰਾਂ ਆਈਆਂ ਮੈਸਜ ਜਿੰਦਰਾ ਗਾਂਧੀ ਨੇ ਆਪਣੇ ਸਰਵਾਈਵਲ ਲਈ ਕੋਸ਼ਿਸ਼ ਕੀਤੀ ਕਿ ਮੈਂ ਐਮਰਜੈਂਸੀ ਲਾਦਾ ਕਾਨੂੰਨ ਖਤਮ ਕਰਦਾ ਫੰਡਾਮੈਂਟਲ ਰਾਈਟਸ ਖਤਮ ਕਰਦਾ ਉਹਦਾ ਨਤੀਜਾ ਕੀ ਹੋਇਆ ਕਿ ਕਾਂਗਰਸ ਵੀ ਖਤਮ ਹੋ ਗਈ ਤੇ ਜਨਤਾ ਪਾਰਟੀ ਦਾ ਉਹਦੇ ਹੋਣਾ ਚਾਹੀਦਾ ਇਹ ਸਰਕਾਰ ਆਮ ਆਦਮੀ ਪਾਰਟੀ ਦੀ ਇਹ ਇਸੇ ਗੱਲ 'ਤੇ ਪਹੁੰਚਾਈ ਸੀਗੀ ਕਿ ਅਸੀਂ ਜਿਹੜੀਆਂ ਦੂਸਰੀਆਂ ਪਾਰਟੀਆਂ ਦੀਆਂ ਸਰਕਾਰਾਂ ਨੇ ਉਹਨਾਂ 'ਚ ਸੁਣਵਾਈ ਨਹੀਂ ਹੁੰਦੀ ਕਾਨੂੰਨ ਦਾ ਰਾਜ ਨਹੀਂ ਰਹਿੰਦਾ ਧੱਕਾ ਹੁੰਦਾ ਲੋਕਾਂ ਦੀ ਗੱਲ ਨਹੀਂ ਸੁਣੀ ਜਾਂਦੀ ਪਰ ਜਿਹੜੇ ਇਹਨਾਂ ਨੇ ਆਗੇ ਚਾਂਚੜਾਤਾ ਇਹਨਾਂ ਨੇ ਆਪਣੇ ਆਪ ਨੂੰ ਐਨਾ ਬੁਰੀ ਤਰ੍ਹਾਂ ਐਕਸਪੋਜ਼ ਕਰਤਾ ਹੈ ਤੇ ਮੈਂ ਸਮਝਦਾ ਕਿ ਇਹਨਾਂ ਨੂੰ ਇੱਕ ਗੱਲ ਬੋਰ ਬੜੀ ਕਲੀਅਰ ਕਰ ਦੇਣੀ ਚਾਹੁੰਦਾ ਕਿ ਸ਼ਾਇਦ ਉਹ ਇਸ ਭਰੇਖੇ ਸ਼ੋਹਣ ਕਿ ਸਰਦਾਰ ਵਿਕਰਮ ਸਿੰਘ ਨਾਜੀਠੀਆ ਲੜਾਈ ਇਕੱਲੀ ਲੜ ਰਿਹਾ ਹੈ ਇਹ ਲੜਾਈ ਸ਼੍ਰੋਮਣੀ ਅਕਾਲੀ ਦਲ ਲੜ ਰਿਹਾ ਹੈ ਅਕਾਲੀ ਦਲ ਸਮੂੱਚਾ ਉਹਨਾਂ ਨਾਲ ਚਟਾਨ ਵਾਂਗੂ ਖੜਾ ਹੈ ਤੇ ਕਿਸੇ ਵੀ ਤਰ੍ਹਾਂ ਸਰਕਾਰ ਨੂੰ ਉਹਨਾਂ ਦੇ ਈਵਲ ਡਿਜ਼ਾਈਨਸ ਵਿੱਚ ਵਨ ਆਫਟਰ ਅਨਦਰ ਝੂਠੇ ਕੇਸ ਰਜਿਸਟਰ ਕਰਕੇ ਮਜੀਠੀਆ ਸਾਹਿਬ ਨੂੰ ਨੀਵਾ ਦਿਖਾ ਕੇ ਜਾਂ ਡਰਾ ਕੇ ਆਪਣੀ ਬੋਲੀ ਬੁਲਾਉਣ ਦੀ ਜੋ ਕੋਸ਼ਿਸ਼ ਕਰਨਗੇ ਉਹ ਮੱਤ ਇਸ ਭ੍ਰਿਖੇ ਚ ਰਹਿਣ ਮੈਂ ਹੁਣ ਚੀਮਾ ਸਾਹਿਬ ਨੂੰ ਕਹੂੰਗਾ ਕਿ ਉਹ ਆਪਣੀ ਅੱਗੇ ਗੱਲ ਕ腐ਸ਼ਨ ਵਾਲੇ ਇਸ਼ੂ ਤੇ ਲਿਆ। ਗਰੀਵਾਲ ਸਾਹਿਬ ਨੇ ਜਿਹੜੀ ਗੱਲ ਕੀਤੀ ਹੈ ਕਿ ਜਿਹੜਾ ਨਵਾਂ ਦੌਰ ਹੋ ਗਿਆ ਨਾ ਕਿ ਲੀਡਰਾਂ ਵੀ ਪੋਲੀਟਿਕਲੀ ਜਿਹੜੀਆਂ ਪਰਸੀਕਿਊਸ਼ਨ ਦਾ ਇੱਕ ਤਰ੍ਹਾਂ ਕਿ ਕੇਸ ਦਰਜ ਕਰ ਦਿਓ ਕੇਸ ਝੂਠਾ ਦਰਜ ਕਰਨ ਤੋਂ ਬਾਅਦ ਜੇਲ੍ਹਾਂ ਦੇ ਵਿੱਚ ਜਿਹੜਾ ਇਸ ਤਰੀਕੇ ਦਾ ਬਿਹੇਮ ਕਰੋ ਕਿ ਉਹਦੇ ਮੁੱਢਲੇ ਅਧਿਕਾਰ ਵੀ ਖਤਮ ਕਰ ਦਿਓ ਫਿਰ ਮੁਲਾਕਾਤਾਂ ਦਾ ਜਿਹੜਾ ਸੰਸਥਾ ਜਿਹੜਾ ਜੇਲ੍ਹ ਮੈਨੂਅਲ ਦੇ ਅਨਸਾਰ ਕਦੀ ਵੀ ਜਿਹੜੀ ਮੁਲਾਕਾਤ ਨਹੀਂ ਕੀਤੀ ਜਾਂਦੀ ਉਹ ਮੁਲਾਕਾਤਾਂ ਵੀ ਜਲਾਈ ਕਰ ਇਸ ਕਰਕੇ ਇਥੋਂ ਪਤਾ ਲੱਗਦਾ ਕਿ ਸਰਕਾਰ ਕਿੰਨੇ ਨੀਵੇਂ ਦਰਜੇ ਤੇ ਕੰਮ ਕਰਦਾ ਜਿਹੜਾ ਗਰਵਤ ਸਾਹਿਬ ਨੇ ਇੱਕ ਸੈਟਿੰਗ ਐਮਐਲਏ ਦੇ ਘਰ ਦੇ ਵਿੱਚ ਪ੍ਰਸਪ ਸਿੰਘ ਦੀ ਗੱਲ ਕੀਤੀ ਹੈ ਉਹ ਤਾਂ ਆਲਰੇਡੀ ਬੀਬਾ ਗਨੀਮ ਕੌਰ ਜੀ ਛਾੜੇ ਦੀ ਪੇਂਡ ਵੀ ਫਾਈਲ ਕੀਤੀ ਹੈ ਤੇ ਸਰਦਾਰ ਸੁਮੇਲ ਸਿੰਘ ਬਾਦਲ ਸਾਹਿਬ ਨੇ ਗਵਰਨਰ ਸਾਹਿਬ ਤੋਂ ਸਮਾਂ ਵੀ ਮੰਗਿਆ ਸੀ ਆਹ ਤੋਂ 3 ਦਿਨ ਪਹਿਲਾਂ ਤੇ ਸਾਡੀ ਮੀਟਿੰਗ ਸੀ ਪਰ ਗਵਰਨਰ ਸਾਹਿਬ ਦਾ ਥੋੜਾ ਜਿਹਾ ਹੈਲਥ ਇਸ਼ੂ ਹੋਣ ਕਰਕੇ ਉਹਨਾਂ ਨੇ ਕਿਹਾ ਸੀ ਕਿ ਹਫਤੇ ਤੱਕ ਆਲੀ ਪਬਲਿਕ ਨੂੰ ਨਹੀਂ ਮਿਲਦੇ ਉਹਦੇ ਤੇ ਡੈਲੀਗੇਸ਼ਨ ਜਿਹੜਾ ਪ੍ਰਧਾਨ ਦੀ ਅਗਵਾਈ ਦੇ ਵਿੱਚ ਜਾ ਵੀ ਰਿਹਾ ਸਾਡਾ ਕਿਉਂਕਿ ਅਸੀਂ ਇਹ ਨਹੀਂ ਕਿ ਕੋਈ ਜਿਹੜਾ ਇਸ਼ੂ ਹੈ ਇਹਨੂੰ ਲਾਈਟਲੀ ਲੈ ਰਹੇ ਹਾਂ ਹਰ ਚੀਜ਼ ਨੂੰ ਅਸੀਂ ਜਿਹੜਾ ਲੌਜੀਕਲ ਕਨਕਲੂਜਨ ਤੱਕ ਲੈ ਕੇ ਜਾਵਾਂਗੇ ਕਿਉਂਕਿ ਠੀਕ ਹੈ ਸਰਕਾਰ ਦਾ ਜੋਰ ਲੱਗਿਆ ਕਿ ਹਰ ਚੈਨਲ ਨੂੰ ਜਿਹੜਾ ਬਲੌਕ ਕਰਕੇ ਤੇ ਹਰ ਜਗ੍ਹਾ ਤੇ ਇਨਸਾਫ ਨੂੰ ਜਿਹੜਾ ਉਪਰ ਲੋਨਗ ਕਰਨ ਤੇ ਲੱਗੇ ਹੋਏ ਆ ਵੀ ਟਾਈਮ ਲੱਗੇ ਪਰੇ ਸਾਲੀਆਂ ਚੀਜ਼ਾਂ ਜਿਹੜੀਆਂ ਲੌਜੀਕਲ ਸਬੂਤ ਤੱਕ ਇੱਕ ਇੱਕ ਕਰਕੇ ਅਸੀਂ ਲੈ ਕੇ ਜਾਵਾਂ। ਦੂਜੀ ਜਿਹੜੀ ਗੱਲ ਹੈ ਤੇ ਮੈਨੂੰ ਸਮਝ ਨਹੀਂ ਆਉਂਦੀ ਕਿ ਲੋਕਾਂ ਨੇ ਐਡੀ ਵੱਡੀ ਸ਼ਕਤੀ ਇਸ ਸਰਕਾਰ ਨੂੰ ਦੇ ਦਿੱਤੀ। ਅੱਜ ਹਾਲਾਤ ਇਹ ਆ ਕਿ ਹੌੜੀ ਹੌੜੀ ਇੱਕ ਇੱਕ ਕਰਕੇ ਤੇ ਜਿੱਥੇ ਕਿਤੇ ਪੰਜਾਬੀ ਦਾ ਹੱਕ ਹੁੰਦਾ ਉਸ ਹੱਕ ਤੋਂ ਉਹਨੂੰ ਵਾਂਝਾ ਕੀਤਾ ਜਾਂਦਾ। ਜਿੱਦ ਤੱਕ ਤੇ ਨੌਕਰੀਆਂ ਦੇਣੀਆਂ ਤੇ ਦਿੱਲੀ ਤੋਂ ਜਿਹੜਾ ਸਟਾਫ ਵਿਹਲਾ ਹੋਇਆ ਉਹਨੂੰ ਲੱਖਾਂ ਰੁਪਏ ਦੀ ਜਿਹੜੀ ਪੇਮੈਂਟ ਦੇ ਅਗੇਂਸਟ ਕਿਸੇ ਨੂੰ ਪਬਲਿਕ ਰਿਲੇਸ਼ਨ ਦੇ ਵਿੱਚ ਕਿਸੇ ਨੂੰ ਸੀਐਮ ਹਾਊਸ ਦੇ ਵਿੱਚ ਕਿਸੇ ਨੂੰ ਕੋਈ ਯੂਨੀਵਰਸਿਟੀ ਦੇ ਵਿੱਚ ਲਿਆ ਕੇ ਹਰ ਤਰ੍ਹਾਂ ਦੇ ਨਾਲ ਜਿਹੜੇ ਸਾਡੇ ਪੰਜਾਬ ਦੇ ਲੋਕੀਆ ਉਹਨਾਂ ਦੇ ਜਿਹੜੇ ਹੱਕ ਆ ਉਹ ਕੋ ਜਨ ਦੂਜਾ ਹੁੰਦਾ ਜਿਹੜੇ ਸਾਡੇ ਮਿਹਨਤ ਕਰਕੇ ਕੋਈ ਟੈਂਟ ਵਾਲਾ ਕੋਈ ਸਾਊਂਡ ਵਾਲਾ ਕੋਈ ਦੂਜਾ ਰੋਟੀ ਖਾਂਦਾ ਸੀ ਉਹ ਵੀ ਸਿਸਟਮੇਟਿਕ ਤਰ੍ਹਾਂ ਬਣ ਗਿਆ ਕਿ ਸਾਰੇ ਪੈਕੇਜ ਪੜਾ ਕੇ ਦਿੱਲੀ ਦੀਆਂ ਕੰਪਨੀਆਂ ਆ ਜਾਂਦੀਆਂ ਪਿੱਛੇ ਕਿਸੇ ਨੇ ਹਾਈਲਾਈਟ ਵੀ ਕੀਤਾ ਸੀ ਜਾ ਕੇ ਕਿਤੇ ਰੈਲੀ ਹੋ ਰਹੀ ਸੀ ਆਪ ਦੀ ਜਨ ਅਧਰ ਤੇ ਉਹਨੇ ਇੱਕ ਇੱਕ ਟੀਜ ਨੂੰ ਪੁੱਛੀ ਸੀ ਕਿ ਮਜ਼ਦੂਰ ਕਿੱਥੋਂ ਹੁੰਦੇ ਕਹਿੰਦਾ ਜੋ ਵੀ ਬਾਹਰ ਹੁੰਦੇ ਤੇ ਜਿਹੜਾ ਸਾਡੇ ਲੋਕਾਂ ਦਾ ਹੱਕ ਆ ਹੁਣ ਲੈਂਡ ਕੂਪਿੰਗ ਪਾਲਿਸੀ ਦੇ ਵਿੱਚ ਵੀ ਇਹੀ ਆ ਕਿ ਜਿਹੜੇ ਵੱਡੇ ਬਿਲਡਰ ਹੈ ਉਹ ਸਾਰੇ ਦਿੱਲੀ ਤੋਂ ਤੇ ਦੂਜੇ ਸ਼ਹਿਰਾਂ ਤੋਂ ਲਿਆ ਕੇ ਤੇ ਕਿਸਾਨਾਂ ਦੀਆਂ ਜ਼ਮੀਨਾਂ ਉਹਨਾਂ ਦੇ ਫਵਾਟੇ ਕਰਨ ਦਾ ਕੰਮ ਜਿਹੜਾ ਚੱਲਦਾ ਪਿਆ ਇਸ ਪਾਸੇ ਵੀ ਸਾਡੇ ਪੰਜਾਬ ਦੇ ਲੋਕਾਂ ਦਾ ਹੱਕ ਮਾਰ ਜਾਂਦਾ ਜਿਹੜੀਆਂ ਪੋਲੀਟੀਕਲ ਅਪਾਇੰਟਮੈਂਟ ਹੁੰਦੀਆਂ ਆਨ ਪੋਲੂਸ਼ਨ ਬੋਰਡ ਦਾ ਚੇਅਰਮੈਨ ਲੱਗਿਆ ਕਿ ਰੇਲਾ ਦਾ ਚੇਅਰਮੈਨ ਲੱਗਿਆ ਸੀ ਹੋਰ ਇਸ ਤਰ੍ਹਾਂ ਦੀਆਂ ਇੰਪੋਰਟੈਂਟ ਨਿਯੁਕਤੀਆਂ ਹੁੰਦੀਆਂ ਕੋਤੇ ਵੀ ਦਿੱਲੀ ਤੋਂ ਆ ਕੇ ਬੰਦੇ ਜਿਹੜੇ ਆ ਇੱਥੇ ਆ ਕੇ ਲੱਗ ਜਾਂਦੇ ਤੇ ਹੁਣ ਅਗਲਾ ਜਿਹੜਾ ਕਦਮ ਸਰਕਾਰ ਲੈ ਰਹੀ ਐ ਕਿ ਮੰਡੀ ਬੋਰਡ ਦੀਆਂ ਸੜਕਾਂ ਦਾ ਰਿਪੇਅਰ ਦਾ ਕੰਮ ਜਿਹੜਾ ਉਹ ਸ਼ੁਰੂ ਹੋਇਆ 11-1200 ਕਰੋੜ ਦੇ ਟੈਂਡਰ ਲੱਗਣਿਆ ਤੇ ਜਿਹੜੇ ਸਾਡੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਛੋਟੇ-ਛੋਟੇ ਠੇਕੇਦਾਰ ਆ ਉਹਨਾਂ ਨੂੰ ਵਿਚਾਰਿਆਂ ਨੂੰ ਇਸ ਗੱਲ ਦਾ ਬੜਾ ਜਿਹੜਾ ਵੱਡੀ ਰਾਹਤ ਹੁੰਦੀ ਹੈ ਕਿ ਚਲੋ ਇੱਕ ਅੰਦਾ ਠੇਕਾ ਉਹਨਾਂ ਨੂੰ ਡੋਕਰ ਜਿੱਥੇ ਬੈਠੇ ਹੁੰਦੇ ਆ ਉੱਤੇ ਸਥਾਨਿਕ ਪੱਧਰ ਤੇ ਮਿਲ ਜਾਂਦਾ ਤੇ ਆਪਣੀ ਮਿਹਨਤ ਦੇ ਨਾਲ ਉਹਨਾਂ ਦੀ ਰੋਟੀ ਰੋਟੀ ਚੱਲ ਜਾਂਦੀ ਹੁਣ ਜਿਹੜਾ ਨਵਾਂ ਕੰਮ ਹੈ ਆਹ ਕੱਲ ਠੇਕੇਦਾਰਾਂ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਆ ਨਵਾਂ ਜਿਹੜਾ ਕੰਮ ਹੈ ਕਿ ਆਰਡਰ ਹੋ ਗਏ ਜਿਹੜੇ ਦਿੱਲੀ ਵਾਲਿਆਂ ਦੇ ਬੈਠੇ ਆ ਇੱਥੇ ਸੂਬੇਦਾਰ ਇੱਥੇ ਮਹਿਕਮਿਆਂ ਚ ਕਿ 50 ਕਰੋੜ ਤੋਂ ਘੱਟ ਕਿਸੇ ਦਾ ਟੈਂਡਰ ਨਹੀਂ ਲੱਗੇ। ਤੇ ਭਾਵੇਂ ਸਾਰੇ ਜਿਹੜੇ ਦੇ ਕੰਮ ਇਕੱਠੇ ਕਰਨੇ ਪੈਣ ਤੇ ਭਾਵੇਂ ਉਸ ਤੋਂ ਵੀ ਨਾਲ ਅੱਗੇ ਦੂਰ ਜਾ ਕੇ ਕੰਮ ਜਿਹੜੀਆਂ ਇਕੱਠੇ ਕਰਨੇ ਪੈਣ ਉਹ ਟੈਂਡਰ ਜਿਹੜਾ ਹੈਗਾ ਉਹ ਸਿਰਫ 50 ਕਰੋੜ ਤੋਂ ਉੱਪਰ ਵਾਲੇ ਦੇ ਲੱਗੇਗਾ ਜਿੱਦ ਵਿੱਚ ਮੇਰੇ ਖਿਆਲ ਸਾਡਾ ਤੇ ਆ ਦੇ ਛੋਟੇ ਠੇਕੇਦਾਰਾਂ ਨੇ ਚ ਤੇ ਇੱਕ ਵੀ ਵਿਚਾਰਾ ਉਸ ਕੈਟਾਗਰੀ ਚ ਨਹੀਂ ਰਹਿ ਜਾਂਦਾ। ਜਿਹੜਾ ਉਹਦਾ ਠੇਕਾ ਫਾਲੂਗਾ ਤੇ ਕੰਮ ਫਿਰ ਜਿਹੜੇ ਠੇਕੇਦਾਰ ਆਉਣੇ ਆ 12 ਠੇਕੇਦਾਰ ਆਉਣਗੇ ਉਹਨਾਂ ਨਾਲ ਮੋٹے ਰੇਟ ਐ ਹੋ ਜਾਣਗੇ ਵੱਧ ਰੇਟ ਤੇ ਉਹਨਾਂ ਨੂੰ ਟੈਂਡਰ ਦਿੱਤੇ ਜਾਣਗੇ ਤੇ ਕੰਮ ਉਹਨਾਂ ਨੇ ਫਿਰ ਗੋਦਾਮ ਬਣਾ ਕੇ ਜਿਹੜੇ ਸਾਡੇ ਪੰਜਾਬ ਦੇ ਮਹਿੰਤੀ ਠੇਕੇਦਾਰ ਐ ਇਹਨਾਂ ਦੇ ਕੋਲੋਂ ਕਰਾਉਣਾ ਤੇ ਇਹਨਾਂ ਨੂੰ ਜਿਹੜਾ ਲੇਬਰ ਰੇਟ ਦੇ ਕੇ ਤੇ ਇਹਨਾਂ ਕੋਲੋਂ ਕੰਮ ਕਰਾਉਣਗੇ ਤੇ ਆਪ ਉਹਦੇ ਦਫ਼ਤਰਾਂ 'ਚ ਬੈਠੇ ਜਿਹੜੇ ਸਾਰੇ ਆ ਉਹ ਮੋਟੀਆਂ ਜਿਹੜੀਆਂ ਆ ਉਹ ਕਮਾਈਆਂ ਕਰਦੇ ਆ ਇਸ ਕਰਕੇ ਮੈਂ ਮੁਕੰਮਲਤੀ ਸਾਹਿਬ ਨੂੰ ਕਹਿਣਾ ਕਿ ਮਾੜਾ ਮੋਟਾ ਪੰਜਾਬ ਦੇ ਲੋਕਾਂ ਦੇ ਉੱਤੇ ਜਿਨ੍ਹਾਂ ਨੇ ਇੰਨੀ ਵੱਡੀ ਤੁਹਾਨੂੰ ਸ਼ਕਤੀ ਦਿੱਤੀ ਹੈ ਇਹਦਾ ਕਾਰਨ ਤਾਂ ਦੱਸੋ ਕਿ ਕਿ ਸਾਡੇ ਜਿਹੜੇ ਪੰਜਾਬ ਦੇ ਠੇਕੇਦਾਰ ਐਨੇ ਸਾਡਾ ਤੋਂ ਸੜਕਾਂ ਬਣਾਉਂਦੇ ਆਏ ਆ ਇਹ ਉਹਨਾਂ ਨੂੰ ਤਜਰਬਾ ਨਹੀਂ ਹੈ ਸੜਕਾਂ ਬਣਾਉਂਦਾ ਪਾਰਟੀ ਤਾਂ ਬੜਾਈ ਆਮ ਆਦਮੀ ਪਾਰਟੀ ਉਹਨੇ ਤਾਂ ਕਿਹਾ ਕਿ ਛੋਟੇ ਤੋਂ ਛੋਟੇ ਬੰਦੇ ਨੂੰ ਜਿਹੜਾ ਅਸੀਂ ਇਨਵਾਲਵ ਕਰਾਂਗੇ ਉਹਨੂੰ ਉਹਦੇ ਅਧਿਕਾਰ ਲੈ ਕੇ ਦਿਆਂਗੇ ਹੁਣ ਜਿਹੜੇ ਚੰਗੇ-ਬੜੇ ਕਾਰੋਬਾਰੀ ਆ ਪੰਜਾਬ ਦੇ ਉਹਨਾਂ ਦਾ ਕੰਪੀਟੀਸ਼ਨ ਤੁਸੀਂ ਨੈਸ਼ਨਲ ਲੈਵਲ ਤੇ ਬੰਦਿਆਂ ਦੇ ਵਿੱਚ ਲਿਆ ਕੇ ਉਹਨਾਂ ਨੂੰ ਵੀ ਤੁਸੀਂ ਖਤਮ ਕਰੀ ਜਾਂਦੇ। ਇਹ ਜਿਹੜੀ ਪਾਲਸੀ ਆ ਇਹ ਸਰਕਾਰ ਦੀ। ਕਿ ਸਾਡਾ ਪੈਸਾ ਜਿਹੜਾ ਹੈਗਾ ਇਹ ਸਾਰਾ ਕਿਸੇ ਤਰੀਕੇ ਵੀ ਲੱਗੇ ਇਹ ਪੈਸਾ ਲੁੱਟ ਚ ਬਾਹਰ ਦੇ। ਵੱਡੀ ਕਰਪਸ਼ਨ ਆ ਇਹਦੇ ਪਿੱਛੇ ਮੈਂ ਤੇ ਜਨ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਜੋ ਪੁਰਾਣਾ ਸਿਸਟਮ ਸੀ ਉਦੇ ਮੁਤਾਬਕ ਜਿਹੜੇ ਸਤਾਨਿਕ ਠੇਕੇਦਾਰ ਆ ਪੰਜਾਬ ਦੇ ਬਹੁਤ ਨੇ ਹਜ਼ਾਰਾਂ ਦੀ ਗਿਣਤੀ ਚ ਉਹਨਾਂ ਕਿੱਥੇ ਜਾਣਾ ਇਹਦਾ ਅੱਖਾਂ ਚ ਘੱਟਾ ਪਾ ਕੇ ਚਲੇ ਜਾਣਗੇ ਬਿੱਲ ਤੁਹਾਡੇ ਕੋਲ ਬੈਠਿਆ ਬੈਠਿਆ ਉਹਨਾਂ ਨੂੰ ਮਿਲ ਜਾਣਿਆ ਤੇ ਬਾਅਦ ਚ ਜਦੋਂ ਕੋਈ ਲੋਡ ਪੈਂਦੀ ਆ ਫਿਰ ਕੋਈ ਨੇਰੇ ਲੱਭਦਾ ਨਹੀਂ ਇਸ ਕਰਕੇ ਇਹ ਇਹ ਕਿਉਂ ਹੋ ਰਿਹਾ ਇਹਦਾ ਜਨਤਾ ਨੂੰ ਸਪਸ਼ਟ ਵੀ ਕਰਨ ਔਰ ਇਹਨੂੰ ਕੈਨਸਲ ਕਰਕੇ ਇਹਨੂੰ ਉਸੇ ਤਰੀਕੇ ਜਿਵੇਂ ਪਹਿਲਾਂ ਇੱਕ ਇੱਕ ਸੜਕ ਦੇ ਛੋਟੇ ਛੋਟੇ ਕੰਮਾਂ ਦੇ ਠੇਕੇ ਹੁੰਦੇ ਸੀ ਉਸੇ ਤਰੀਕੇ ਕਰਨ ਤਾਂ ਜੋ ਕੰਮ ਵੀ ਜਲਦੀ ਹੋਣਗੇ ਇਹ ਸ਼ਰਤ ਇਹ ਹੈ ਕਿ ਉਹਨਾਂ ਨੇ ਵੀ ਆ ਕੇ ਫਿਰ ਇਹਨਾਂ ਠੇਕੇਦਾਰਾਂ ਨੂੰ ਕਹਿਣਾ ਪਰ ਇਹਨਾਂ ਦੀ ਜਿਹੜੀ ਮਾੜੀ-ਮੋਟੀ ਆਮਦਨ ਹੈ ਉਹ ਖਤਮ ਹੋ ਜਾਏਗੀ ਇਸ ਕਰਕੇ ਇਹਦਾ ਵੀ ਮੈਂ ਸਰਕਾਰ ਤੋਂ ਜਵਾਬ ਪੁੱਛਦਾ ਹਾਂ ਤੋਂ ਇਹ ਇਸ਼ੂ ਹੈ ਇਹ ਵੀ ਇਹ ਕਿਰਪਾ ਕਰਕੇ ਤੁਹਾਡੇ ਲਈ ਅਸੀਂ ਨਾ ਕਰਦੇ ਆਸ ਕਰਦੇ ਹਾਂ ਕਿ ਸਰਕਾਰ ਦਾ ਜਵਾਬ ਦੇ ਹੋਰ ਕੋਈ ਵੀ ਸਵਾਲ ਕਿਸੇ ਦਾ ਸਰ ਇੱਕ ਸੁਖਜਿੰਦਰ ਰੰਧਾਵਾ ਨੇ ਕਿਹਾ ਕਿ ਲਾਅ ਐਂਡ ਆਰਡਰ ਅੱਡਾ ਖਰਾਬ ਹੋ ਰਿਹਾ ਹੈ ਕਿ ਮੁੰਸ਼ੀਲਾ ਤੋਂ ਕਿਹਾ ਲੱਖ ਕਿ ਉਹਦੇ ਬੇਟੇ ਨੂੰ ਤਾਂ ਕੀ ਹੀ ਸਿੱਖਣਾ ਦੇ ਦਿੰਦੇ ਤੁਹਾਨੂੰ ਮੇਰਾ ਖਿਆਲ ਹੈ ਕਿ ਹੁਣ ਲਾਅ ਐਂਡ ਆਰਡਰ ਤੇ ਤਾਂ ਕੋਈ ਸਾਨੂੰ ਕਿਤੇ ਨੂੰ ਬੋਲਣ ਦੀ ਲੋੜ ਨਹੀਂ ਆ ਪਰ ਤੱਕ ਨੂੰ ਪ੍ਰਬੰਧ ਦੀ ਲੋੜ ਹੁੰਦੀ ਹੈ ਪਹਿਲਾ ਦਿਨ ਦੱਸੋ ਵੀ ਕਿਤੇ ਕੋਈ ਬੰਦਾ ਇਹ ਗੱਲ ਵਕਰੀਆ ਕੋਹਣ ਫਾਰਮਰ ਹੋਮ ਮਿਨਿਸਟਰ ਵੀ ਇਸ ਲੈਵਲ ਤੇ ਆ ਗਏ ਉਹਨਾਂ ਦੇ ਵੀ ਬੱਚਿਆਂ ਨੂੰ ਜਿਹੜੀ ਧਮਕੀ ਆਉਣ ਲੱਗੀ ਕੋਈ ਬੰਦਾ ਮੈਨੂੰ ਦੱਸੋ ਵੀ ਜਿਹੜਾ ਸੇਫ ਆ ਕੋਈ ਇੱਕ ਬੰਦਾ ਤਾਂ ਕੋਈ ਹੋਵੇ ਨਾ ਇੱਕ ਕੈਟਾਗਰੀ ਪੰਜਾਬ ਦੀ ਕੋਈ ਰਾਤ ਨੂੰ ਸੌਂ ਨਹੀਂ ਪਾਇਆ ਸਰੋਤੀਆਂ ਜਿਹੜੀਆਂ ਉਹਦੀਆਂ ਕਾਲਾਂ ਆਉਂਦੀਆਂ ਤੇ ਲੋਕੀ ਜਿਹੜੇ ਕਈ ਅੰਦਰ ਖਾਤੇ ਵਿਚਾਰੇ ਸਮਝੋਤੇ ਕਰਕੇ ਆਪਣੇ ਦਿਨ ਕੱਢਦੇ ਪਏ ਆ ਕਈਆਂ ਦਾ ਪੁਲਿਸ ਨਾਲ ਸਮਝੋਤਾ ਕਰਾ ਦਿੰਦੀ ਹੈ ਸਰਦੂ ਆਪਣਾ ਸਾਰ ਲਾ ਵੀ ਐਵੇਂ ਕਿਤੇ ਜਾਣ ਨਾ ਪੁਲਿਸ ਜਿਹੜੀ ਵੱਡੀ ਗੱਲ ਹੈ ਜਿਵੇਂ ਕਹੀ ਹੈ ਤੁਹਾਡੇ ਗੱਲ ਤੇ ਕਿ ਅੱਜ ਸਿਚੁਏਸ਼ਨ ਇਹ ਹੋਈ ਪਈ ਆ ਕਿ ਇੱਕ ਤਾਂ ਹੁੰਦਾ ਨਾ ਕਿ ਜਿਹੜਾ ਕਸੂਰਵਾਰ ਆ ਉਹ ਆਡੈਂਟੀਫਾਈ ਨਹੀਂ ਹੁੰਦਾ ਜਦ ਵੀ ਕੋਈ ਗੱਲ ਹੋ ਜਾਂਦੀ ਹੈ ਕਹਿ ਦਿੰਦੇ ਆ ਕਿ ਆ ਫਲਾਣੇ ਗੈਂਗ ਦੇ ਗੁਰਗੇ ਗੁਰਗੇ ਆ ਆ ਫਲਾਣੇ ਦੇ ਆ ਜੇ ਇੱਕ ਐਡੇ ਸਟੇਟ ਤੋਂ ਇਹ ਐਨੇ ਨਹੀਂ ਚਾਹ ਦਬ ਕਾਬੂ ਹੁੰਦੇ ਤੇ ਸਟੇਟ ਕਿਵੇਂ ਚਲਾ ਲੈਣਗੇ ਇੱਕ ਤਾਂ ਹੋਵੇ ਨਾ ਕਿ ਚਲੋ ਜਿਹੜਾ ਕਾਰਪਰੇਟ ਉਹ ਹਲੇ ਆਇਡੈਂਟੀਫਾਈ ਨਹੀਂ ਹੋ ਰਿਹਾ ਐਕਸ਼ਨ ਕੀਤੇ ਲਿਆ ਜਾਵੇ ਆਇਡੈਂਟੀਫਾਈ ਨੇ ਫਿਰ ਉਹ ਤੋਂ ਬਾਅਦ ਫਿਰ ਇਹ ਗੱਲ ਚੱਲਦੀ ਹੈ ਆਪ ਲੁਧਿਆਣੇ ਦੀ ਵੀ ਖਬਰ ਹੈ ਜਿਹੜੀ ਇੱਥੇ ਕੱਲ ਵਟਸਐਪ ਕਾਲ ਤੇ ਆਈ ਹੈ ਕਿੰਨੀ ਰੈਨਸਮ ਮੰਗੀ ਹੈ ਮਤਲਬ ਤੁਸੀਂ ਹਾਲ ਐ ਇੱਥੇ ਰਹਿੰਦਾ ਤੁਸੀਂ ਕਮਾਓ ਲੋਕ ਖਾਣ ਬਿਨਾ ਕੁਝ ਕਰੇ ਖਾਣ ਫਿਰ ਕਮਾਊਗਾ ਕੌਣ ਫਿਰ ਇੱਥੇ ਰਹੂਗਾ ਕੌਣ ਮੈਨੂੰ ਤਾਂ ਇਹਨਾਂ ਦੀ ਇਹ ਸਾਰੀ ਪਾਲਿਸੀ ਹੋਈ ਨਹੀਂ ਸਮਝ ਆ ਰਹੀ ਅੱਜ ਤੱਕ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਨੇ ਲਾਅ ਐਂਡ ਆਰਡਰ ਤੇ ਇੱਕ ਅੱਖਰ ਨਹੀਂ ਬੋਲਿਆ ਮੁੱਖ ਮੰਤਰੀ ਸਾਹਿਬ ਨੇ ਇੱਕ ਅੱਖਰ ਨਹੀਂ ਬੋਲਿਆ ਪੁਰਸ ਦੇ ਮੁਖੀ ਨੇ ਇੱਕ ਅੱਖਰ ਨਹੀਂ ਬੋਲਿਆ ਸਭ ਅੱਛਾ ਕਹੀ ਜਾਂਦੇ ਜੇ ਇੰਨਾ ਕੁਝ ਹੋਣ ਤੋਂ ਬਾਅਦ ਵੀ ਸਭ ਅੱਛਾ ਹੈ ਫੇਰ ਤਾਂ ਗੁਰਦਾਸ ਮਾਨ ਦਾ ਗਾਣਾ ਹੀ ਆ ਕਿ ਈ ਬਣੋ ਦੁਨੀਆ ਦਾ ਸੱਚੇ ਪਾਤਸ਼ਾਹ ਵਾਹਗੁਰੂ ਜਾਣੇ ਇਤੋਂ ਬਿਨਾ ਹੋਰ ਕੋਈ ਚਾਰਾ ਨਹੀਂ ਹੈ ਅੱਛਾ ਸਰ ਜਬੇਦ ਬੀਆ ਨੂੰ ਲੈ ਕੇ ਜਿਹੜਾ ਉਹ ਬਿੱਲ ਵਿਚਾਰਿਆ ਜਾ ਰਿਹਾ ਕਮੇਟੀ ਵੀ ਸਪੈਸ਼ਲ ਬਣਾਈ ਗਈ ਹੈ ਸੋ ਸਲਾਹਾਂ ਲਈ ਜਾਂਦੀਆਂ ਲੋਕਾਂ ਤੋਂ WhatsApp ਤੇ ਸੁਨੇਹੇ ਮੰਗੇ ਜਾ ਰਹੇ ਆ ਇਸ ਤਰ੍ਹਾਂ ਦੇਖ ਰਹੇ ਕਿਉਂਕਿ 2 ਘੰਟੇ ਪਹਿਲਾਂ ਵੀ ਬਿੱਲ ਦੇਖੋ ਐ ਐਲ ਕੋਨਸੀਵਡ ਬੇਬੀ ਹੈ ਇਹ ਕਾਨੂੰਨ ਇਹ ਬਣਾ ਸਕਦੇ ਜੇ ਸਟੇਟ ਕੋਈ ਕਾਨੂੰਨ ਬਣਾਵੇ ਜਿਹਦੇ ਨਾਲ ਪੈਰਲਲ ਉਸੇ ਪੁਆਇੰਟ ਤੇ ਗਵਰਨਮੈਂਟ ਸੈਂਟਰ ਲਾ ਹੋਵੇ ਕਾਨੂੰਨ ਇਹ ਕਹਿੰਦਾ ਕਿ ਸੈਂਟਰ ਲਾਅ ਵਿਲ ਪ੍ਰਵੇਲ ਨਾਟ ਦੀ ਸਟੇਟ ਲਾਅ ਵਿਲ ਪ੍ਰਵੇਲ ਸਟੇਟ ਲਾਅ ਸਿਰਫ ਉੱਥੇ ਪ੍ਰਵੇਲ ਕਰਦਾ ਜਿੱਥੇ ਸੈਂਟਰ ਦੇ ਸਟੇਟ ਦੀ ਕੋਈ ਕਨਫਲਿਕਟ ਨਾ ਹੋਵੇ ਚਾਹੀਦਾ ਤਾਂ ਇਹ ਸੀਗਾ ਕਿ ਬਾਦਲ ਸਾਹਿਬ ਵੇਲੇ ਵੀ ਬਾਅਦ ਚ ਕੈਪਟਨ ਅਮਰਿੰਦਰ ਸਿੰਘ ਵੇਲੇ ਵੀ ਐਗਜ਼ਿਸਟਿੰਗ ਇੰਡੀਅਨ ਪਿਨਲ ਕੋਡ ਵਿੱਚ ਉਸ ਵੇਲੇ ਸੀ ਜਿਹੜਾ ਹੁਣ ਬੀਐਨਐਸ ਬਣ ਗਿਆ ਉਹਦੇ ਵਿੱਚ ਐਮੈਂਡਮੈਂਟ ਮੰਗੀ ਸੀ ਜਿਹੜੀ ਐਮੈਂਡਮੈਂਟ ਕਰਨ ਦੀ ਲੋੜ ਸੀ ਦੂਸਰੀ ਗੱਲ ਮੈਂ ਬਤੌਰ ਅਕਾਲੀ ਬਤੌਰ ਸਿੱਖ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਮੀਡੀਆ ਰਾਹੀਂ ਇਹ ਕਮੇਟੀ ਨੂੰ ਵੀ ਕਿ ਜਿੰਨੇ ਮਰਜ਼ੀ ਤੁਸੀਂ ਕਾਨੂੰਨ ਬਣਾ ਲਓ ਗ੍ਰੰਥ ਹੋਰ ਚੀਜ਼ ਹੁੰਦੀ ਆ ਗੁਰੂ ਹੋਰ ਚੀਜ਼ ਹੁੰਦਾ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਦਾ ਦਰਜਾ ਮਿਲ ਚੁੱਕਾ ਐਂਡ ਸੁਪਰੀਮ ਕੋਰਟ ਦੀ ਜੱਜਮੈਂਟ ਆ ਫੁੱਲ ਕਿ ਗੁਰੂ ਗ੍ਰੰਥ ਸਾਹਿਬ ਹੀ ਦੇ ਲਿਵਿੰਗ ਗੁਰੂ ਜੁਨਾਸੇ ਉਹਨਾਂ ਤੇ ਦਾਵਾ ਹੋ ਵੀ ਸਕਦਾ ਉਹਨਾਂ ਦੇ ਕੀਤਾ ਵੀ ਜਾ ਸਕਦਾ ਜੂਰਿਸਟਿਕ ਪਰਸਨ ਨਹੀਂ ਉਹਨਾਂ ਨੂੰ ਦੂਸਰੇ ਗ੍ਰੰਥਾਂ ਦੇ ਪੈਰਲਨ ਰੱਖ ਕੇ ਤੁਸੀਂ ਕੋਈ ਕਾਨੂੰਨ ਨਹੀਂ ਬਣਾ ਸਕਦੇ ਗੁਰੂ ਗ੍ਰੰਥ ਸਾਹਿਬ ਇੱਕ ਵਾਹਦ ਇੱਕ ਗ੍ਰੰਥਾ ਜਿਹਨੂੰ ਗੁਰਿਆਈ ਦੀ ਥਾ ਮ ਦਿੱਤੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਚਾ ਨੇ ਸੋ ਇਹ ਸਾਰੀ ਪੋਲੀਟੀਕਲ ਐਕਸਰਸਾਈਜ਼ ਹੈ ਐਂਡ ਮੈਂ ਸਮਝਦਾ ਕਿ ਇਹਨਾਂ ਨੇ ਜਿਹੜੇ ਉਹ ਸਿਲੈਕਟ ਕਮੇਟੀ ਜੁੜਾਇਆ ਕਿੰਨੇ ਕੁ ਲਰਨੇਡ ਨੇ ਕਿੰਨੇ ਕੁ ਕਮਿਟਮ ਵਾਲੇ ਕਮਿਟਮੈਂਟ ਵਾਲੇ ਨੇ ਬੰਦੇ ਦੱਸਣਾ ਤਾਂ ਸਹੀ ਨਾ ਆ ਸਰਦਾਰ ਮਨਪ੍ਰੀਤ ਸਿੰਘ ਵਾਲੀ ਸਾਡੇ ਲੁਧਿਆਣੇ ਵਾਲੇ ਇਹ ਤਾਂ ਜਥੇਦਾਰ ਅਪੁਆਇੰਟ ਕਰਾਉਣ ਲਈ ਕਾਂਗਰਸ ਸਰਕਾਰ ਨੂੰ ਪਈ ਜਾਂਦੇ ਸੀ ਉਹ ਕਾਨੂੰਨ ਬਣਾਉਣੇ ਇਥੇ ਕੋਈ ਸਹਾਇ ਹੋਣਗੇ ਪਹਿਲਾਂ ਤਾਂ ਇਹ ਗਵਰਨਮੈਂਟ ਦੀ ਨੀਤੀ ਸਾਫ਼ ਹੋਵੇ ਨਾ ਜਿੰਨੀਆਂ ਬੇਦਬੀਆਂ ਇੰਨਾ ਵੇਲੇ ਹੋਈਆਂ ਨੇ ਰੋਪੜ ਵਾਲੀ ਸultanpur 로디 ਵਾਲੀ ਥਾਂ-ਥਾਂ ਤੇ ਬੇਦਬੀਆਂ ਹੋਈਆਂ ਨੇ ਇੱਕ ਬੇਦਬੀ ਦੇ ਵਿੱਚ ਵੀ ਇਹਨਾਂ ਨੇ ਕੋਈ ਗੱਲ ਨਤੀਜੇ ਨਹੀਂ ਲਾਈ ਰੋਪੜਾੜੀ ਚ ਬੰਦਾ ਡਿਊਟੀ ਤੋਂ ਆਕੇ ਕਾਰ ਕੱਪੜੇ ਬਦਲਕੇ ਸੜੇ ਜੁੱਤੀਆਂ ਜਾਕੇ ਗੁਰਦੁਆਰੇ ਸਾਹਿਬ ਵੇਦਵੀ ਕਰਕੇ ਜਾਂਦਾ ਉਹ ਫੜਿਆ ਜਾਂਦਾ ਮਾਨਸਾ ਜੇਲ੍ਹ ਭੇਜਿਆ ਜਾਂਦਾ ਮਾਰਿਆ ਜਾਂਦਾ ਅੱਜ ਤੱਕ ਦੱਸਿਆ ਹੀ ਨਹੀਂ ਉਹ ਕੌਣ ਸੀ ਉਹਦੇ ਮਗਰ ਸ਼ਕਤੀ ਕੌਣ ਸੀ ਸੁਲਤਾਨ ਬਰਲੋਦੀ ਜਾਂ ਖੰਡਪਾਟ ਸਾਹਿਬ ਖੰਡਰ ਹੋਇਆ ਗੋਲੀਆਂ ਚੱਲੀਆਂ ਉੱਥੇ ਪਰਚਾ ਕੋਈ ਨਹੀਂ ਸੋ ਇਹ ਸਰਕਾਰ ਜਿੱਥੇ ਨੀਅਤ ਨਾ ਠੀਕ ਹੋਵੇ ਉੱਥੇ ਨੀਤੀ ਕਦੇ ਵੀ ਨਹੀਂ ਠੀਕ ਸਭ ਇੱਕ ਸ਼ਰੋਮੀ ਅਕਾਲੀ ਦਲ ਵੱਲੋਂ ਜਿਹੜਾ ਮਨਪਰੀ ਤਿਆਰੀ ਉਪਰ ਅਲਿਗੇਸ਼ਨਸ ਲਗਾਏ ਗਏ ਨੇ ਫੋਰ ਇਰੈਗੂਲੈਰਟੀਜ਼ ਐਂਡ ਫੋਰ ਨਾਟ ਸਟੈਂਡਿੰਗ ਅਗੇਂਸਟ ਦੈਟ ਪੁਲਿੰਗ ਪਾਲਸੀ ਉਦੋਂ ਯਾਦੀ ਵੱਲੋਂ ਇਹ ਕਿਹਾ ਗਿਆ ਹੈ ਕਿ ਮੈਂ ਰੈਮਨਰਲੀ ਆਪੋਸ ਕਰ ਰਿਹਾ ਤੇ ਫਿਰ ਆ 151 ਕਟ ਵੀ ਇਸ ਲੈਟਰ ਪਾਲਸੀ ਦੇ ਅੰਦਰ ਆ ਰਿਹਾ ਹੈਗਾ ਦੇਖੋ ਸਰਦਾਰ ਮਨਪਰੀ ਸਿੰਘ ਯਾੜੀ ਨੂੰ ਇਹ ਗੱਲ ਨਹੀਂ ਸੀ ਕਹਿਣੀ ਚਾਹੀਦੀ ਕਿਉਂਕਿ ਸਰਦਾਰ ਮਨਪਰੀ ਸਿੰਘ ਯਾੜੀ ਆਲਰੇਡੀ ਇਸ ਸਰਕਾਰ ਤੋਂ ਬੜੀ ਵੱਡੀ ਫੇਵਰ ਲੈ ਚੁੱਕਾ ਜਿਹੜੀ ਅਵੰਤਾ ਕਲੋਨੀ ਬਣਾਈ ਹੈ ਗਏ ਹੋ ਤੁਸੀਂ ਉੱਥੇ ਨਰ ਦੇ ਨਾਲ ਸਰਕਾਰ ਨੇ ਸਪੈਸ਼ਲ ਪਰਮਿਸ਼ਨ ਦੇ ਕੇ ਗਵਰਨਮੈਂਟ ਪ੍ਰਾਪਰਟੀ ਤੇ ਉਹਨੂੰ ਆਪਣੀ ਰੋਡ ਬਣਾਉਣ ਦੀ ਇਜਾਜ਼ਤ ਦਿੱਤੀ ਹੈ ਦੂਸਰੀ ਗੱਲ ਸਰਦਾਰ ਮਨਪ੍ਰੀਤ ਸਿੰਘ ਵਾਲੀ ਨੂੰ ਇਹ ਵੀ ਪਬਲਿਕ ਨੂੰ ਕਨਵੇ ਕਰਨਾ ਪਊਗਾ ਡਿਕਲੇਅਰ ਕਰਨਾ ਪਊ ਕਿ ਮਾਨਯੋਗ ਮੁੱਖ ਮੰਤਰੀ ਫਲੋਰ ਆਫ ਹਾਊਸ ਤੇ ਇਹ ਕਹਿੰਦੇ ਆ ਕਿ ਮੈਨੂੰ ਮਨਪ੍ਰੀਤ ਸਿੰਘ ਵਾਲੀ ਦਾ ਸਭ ਕੁਝ ਪਤਾ ਹੈ ਜਿੰਨੇ ਪੈਸੇ ਲੈਂਦਾ ਉਹਨਾਂ ਦੀ ਰਜਿਸਟਰੀ ਕਰਾਉਂਦਾ ਵੱਤ ਨਹੀਂ ਲੈਂਦਾ ਘੱਟ ਨਹੀਂ ਲੈਂਦਾ ਤੇ ਲੋਹੇੜਾਣਾ ਵੈਸਟ ਦੀ ਇਲੈਕਸ਼ਨ ਉਹ ਕਹਿੰਦਾ ਮੇਰੇ ਕੋਲੇ ਤਾਂ ਚਿੱਠਾ ਜਦੋਂ ਮਰਜ਼ੀ ਖੋਲ ਦਵਾਂ ਐਂਡ ਜਿਹੜੀ ਸਭ ਤੋਂ ਵੱਡੀ ਗੱਲ ਸਾਡੇ ਤਾਂ ਉਹ ਮਿੱਤਰ ਨੇ ਸਾ ਗੁਰਪ੍ਰੀਤ ਸਿੰਘ ਗਿੱਲ ਡੀਆਈਜੀ ਜਿਹੜੇ ਰਿਟਾਇਰ ਹੋਏ ਨੇ ਇਹਦੇ ਕੁੜਮ ਨੇ ਇਹਨਾਂ ਦਾ ਬੇਟਾ ਉਹਨਾਂ ਦੀ ਬੇਟੀ ਨੂੰ ਵਿਆਹ ਹੈ ਕਿ ਸਰਦਾਰ ਗੁਰਪ੍ਰੀਤ ਸਿੰਘ ਗਿੱਲ ਇੱਕ ਨਾਨ ਪੋਲੀਟੀਕਲ ਬੰਦਾ ਹੈ ਤਮੋਟ ਪਿੰਡ ਦੇ ਪਟਿਆਲੇ ਰਹਿائش ਉਹ ਲੁਧਿਆਣਾ ਵੈਸਟ ਦੀ ਇਲੈਕਸ਼ਨ ਵਿੱਚ ਲੁਧਿਆਣੇ ਆ ਕੇ ਆਮ ਆਦਮੀ ਪਾਰਟੀ ਕਿਉਂ ਜੁਆਇਨ ਕਰਦੇ ਨੇ ਦੱਸਣ ਕਿਉਂ ਉਹ ਮਨਪ੍ਰੀਤ ਸਿੰਘ ਦੇ ਨੋਮਿਨੀ ਸੀਗੇ ਉਹਨਾਂ ਨੂੰ ਅੱਗੇ ਕਰਕੇ ਉਹਨੇ ਆਪਣੀ ਹਾਜ਼ਰੀ ਲਵਾ ਲਈ। ਹੋਰ ਕੁਝ ਨਹੀਂ ਕੀਤਾ। ਸੋ ਇਸ ਕਰਕੇ 41 ਸਾਹਿਬ ਨੂੰ ਤਾਂ ਇੱਕੋ ਹੀ ਬੇਨਤੀ ਹੈ ਕਿ 41 ਸਾਹਿਬ ਨੋਟ ਬਹੁਤ ਬਣ ਗਿਆ ਹੁਣ ਸਾਹਮਣ ਦੀ ਲੋੜ ਹੈ। ਇਹ ਕੰਮ ਹੁੰਦੇ ਆ ਫੱਕਰਾ ਦੇ ਜਿਹੜੀ ਪੋਲਿਟਿਕਸ ਹੈ ਇਹ ਪੈਸੇ ਵਾਲਿਆਂ ਦੀ ਗੇਮ ਨਹੀਂ ਕਿ ਤੁਹਾਡੇ ਬੜੇ ਸਰਕਾਰ ਕੋਲ ਹੁੰਦੇ ਆ ਸ਼ਕੰਜੇ ਖਿੱਚਣ ਵਾਲੇ। ਸਾਧਾ ਸਾਧਾ ਤੇ ਤੁਹਾਨੂੰ ਹਰ ਬੰਦਾ ਜਾਣਦਾ ਕਿਹੜਾ ਰਜਿਸਟਰੀ ਪੂਰੇ ਮੁੱਲ ਤੇ ਘੋਣਾ ਹੁੰਦਾ। ਸੋ ਇਸ ਕਰਕੇ ਉਹਨਾਂ ਬਾਰੇ ਤਾਂ ਮੈਂ ਕੋਈ ਕਹਿਣਾ ਨਹੀਂ ਚਾਹੁੰਦਾ ਬਾਕੀ ਗੱਲ ਹੈ ਤੇ ਅੱਜ ਦੀ ਜਿਹੜੀ ਸਥਿਤੀ ਆ ਪੰਜਾਬ ਦੀ ਨਾ ਕੋਈ ਕਾਨੂੰਨ ਆ ਨਾ ਕੋਈ ਸਰਕਾਰ ਆ ਤੇ ਨਾ ਇੱਥੇ ਕਾਨੂੰਨ ਦਾ ਰਾਜ ਹੈ ਕਿ ਸਰ ਹੁਣ ਜਿਹੜਾ ਤੁਸੀਂ ਜਿਹੜੀ ਟਾਪਿਕ ਤੇ ਸ਼ੁਰੂ ਕੀਤਾ ਸੀਗਾ ਰੋਜ਼ਾਨਾ ਮੀਡੀਆ ਦੇ ਉੱਪਰ ਜਿਹੜੀ ਅਨਦਰ ਐਫ ਆਈ ਆਰ ਹੋਈ ਹੈ ਉਹਨੂੰ ਹੁਣ ਫਰਦਰ ਤੁਸੀਂ ਕਿਵੇਂ ਸ਼੍ਰੋਮਣੀ ਕੱਲ ਦਮ ਕਿਵੇਂ ਟੇਕ ਅਪ ਦੇਖੋ ਅੱਜ ਦੇ ਯੁੱਗ ਵਿੱਚ ਡੈਮੋਕ੍ਰੈਟਿਕ ਸੈਟਅਪ ਚ ਲੜਾਈ ਦੇ ਦੋ ਢੰਗ ਹੁੰਦੇ ਆ ਪੋਲੀਟੀਕਲ ਪ੍ਰੋਟੈਸਟ ਤੇ ਕਾਨੂੰਨ ਦੀ ਲੜਾਈ ਦੋਨੋਂ ਲੜਾਂਗੇ ਮੈਸੇਜ ਸਿਰਫ ਇੱਕੋ ਦੇਣਾ ਚਾਹੁੰਦੇ ਆ ਕਿ ਉਹ ਸ਼ਾਇਦ ਇਹ ਸਮੇਂ ਦੇ ਆ ਕਿ ਸਰਦਾਰ ਵਿਕਰਮ ਸਿੰਘ ਵਜੀਤਿਆ ਇਹ ਲੜਾਈ ਇਕੱਲਾ ਲੜ ਰਿਹਾ ਸ਼੍ਰੋਮਣੀ ਅਕਾਲੀ ਦਲ ਸਾਰਾ ਚਟਾਨ ਨਾਲ ਖੜਾ ਪੰਜਾਬ ਦਾ ਯੂਥ ਨਾਲ ਖੜਾ ਪੰਜਾਬ ਦਾ ਅਕਾਲੀ ਦਲ ਨਾਲ ਖੜਾ ਹੈ ਸਰਦਾਰ ਵਿਕਰਮ ਸਿੰਘ ਵਜੀਤਿਆ ਇੱਕ ਸੋਚ ਨੂੰ ਰਿਪਰੈਜ਼ੈਂਟ ਕਰਦੇ ਆ ਇੱਕ ਕੰਡਿਸ਼ਨ ਜੀ